मसरूफ यादे हक में गुरु बेदरेगा थे, क्यों मौत से लरज़ते वो फरज़ंदे तेग थे। मसरूफ यादे हक में, ਮਸ਼ਰੂਮ ਕਹਿੰਦੇ ਆ ਬਿਜ਼ੀ, ਰੁੱਝੇ ਹੋਏ। ਯਾਦੇ ਹੱਕ ਮੇਂ, ਹੱਕ ਨਾਮ ਹੈ ਇੱਕ ਦਾ, ਇੱਕ ਕੀ ਹੈ? ਇੱਕ ਓੰਕਾਰ ਵਾਹਿਗੁਰੂ ਪਰਮੇਸ਼ਰ। ਯਾਦੇ, ਉਹਦੀ ਯਾਦ ਵਿੱਚ ਜੁੜੇ ਹੋਏ ਨੇ। ਤੇ ਇਹ ਵੀ ਕਹਿਣ ਦਿਓ, ਜਿਹੜਾ ਉਹ ਮੰਜ਼ਿਲ ਤੇ ਪਹੁੰਚ ਜਾਂਦਾ ਨਾ, ਨਾ ਉਹਨੂੰ ਭੁੱਖ ਲੱਗਦੀ ਆ, ਨਾ ਉਹਨੂੰ ਨੀਂਦ ਆਉਂਦੀ ਆ। ਗੁਰੂ ਗ੍ਰੰਥ ਸਾਹਿਬ ਤੋਂ ਪੁੱਛ ਲਓ, ਤਿੱਥੈ ਊਂਘ ਨਾ ਭੁੱਖ ਹੈ, ਜਿੱਥੈ ਆਤਮ ਰਾਮ ਪ੍ਰਗਾਸ। ਜਿੱਥੇ ਆਤਮਾ ਦੀ ਗੱਲ ਚੱਲ ਪੈਂਦੀ ਆ ਨਾ, ਉੱਥੇ ਊਂਘ ਤੇ ਭੁੱਖ ਮਿਟ ਜਾਂਦੀ ਹੈ। ਇਸ ਕਰਕੇ ਕਹਿੰਦੇ, ਮੈਂ ਗੁਰੂ ਬੇਦਰੇਗ ਥੇ, ਤੇ ਸਤਿਗੁਰੂ ਇੱਕ ਅਕਾਲ ਦੀ ਯਾਦ ਵਿੱਚ ਜੁੜੇ ਬੈਠੇ ਆ। ਬੇਦਰੇਗ, ਬੇਗਮ, ਕੋਈ ਸਾਈਡ ਇਫੈਕਟ ਨਹੀਂ। ਇੰਨੀ ਫੌਜ ਚੜ੍ਹੀ ਆ, ਜੰਗ ਹੋ ਰਿਹਾ, ਕੀ ਕਰਾਂਗੇ, ਕੀ ਹੋਵੇਗਾ, ਗੱਲ ਹੀ ਨਹੀਂ ਕੋਈ। ਬਿਨਾਂ ਕਿਸੇ ਸੰਕੋਚ ਦੇ, ਬਿਨਾਂ ਕਿਸੇ ਅਫਸੋਸ ਦੇ ਸਾਹਿਬ ਆਸਾ ਦੀ ਵਾਰ 'ਚ ਜੁੜੇ ਹੋਏ। क्यों मौत से लरज़ते वो फरज़ंदे तेग थे। ਕਹਿੰਦੇ ਜਿਹੜੇ ਪੈਦਾ ਹੀ ਤਲਵਾਰ ਚੋਂ ਹੋਏ ਨੇ, ਉਹ ਕਿਤੇ ਮੌਤ ਤੋਂ ਡਰਦੇ ਆ? ਅੰਮ੍ਰਿਤ ਪੀਵੈ ਅਮਰ ਸੋ ਹੋਏ। ਜਿਨ੍ਹਾਂ ਨੂੰ ਅੰਮ੍ਰਿਤ ਮਿਲ ਗਿਆ, ਉਹ ਤੇ ਅਮਰ ਹੋ ਗਏ, ਮੌਤ ਦਾ ਬਾਰਡਰ ਟੱਪ ਗਏ ਨੇ। ਉਹ ਕਹਿੰਦੇ ਅਸੀਂ ਜਿਉਂਦੇ ਵੀ ਮੁਕਤ ਆਂ, ਅਸੀਂ ਮਰੇ ਵੀ ਮੁਕਤ ਆਂ। ਉਹ ਹਾਥੀ ਵਾਲੀ ਗੱਲ ਆ, ਕਹਿੰਦੇ ਮਰਿਆ 1.25 ਲੱਖ ਦਾ ਹੋ ਜਾਂਦਾ। ਤੇ ਜਿਹੜਾ ਅੰਮ੍ਰਿਤਧਾਰੀ ਆ, ਕਿਤੇ ਧਰਮ ਦੇ ਕੰਮ ਆ ਜੇ ਨਾ, ਧਰਮ ਯੁੱਧ ਦੀ ਭੇਟ ਚੜ੍ਹ ਜੇ, ਸਾਰੀ ਉਮਰ ਦੀ ਬੰਦਗੀ ਸ਼ਹਾਦਤ ਦੇ ਬਰਾਬਰ ਨਹੀਂ ਪਹੁੰਚਦੀ, ਲਿਖਿਆ ਹੋਇਆ। ਹੋ ਸਕਦਾ ਇਤਨੀ ਵੱਡੀ ਘਾਲਣਾ ਵਾਲਾ ਅਖੀਰ ਤੇ ਡੋਲ ਜੇ, ਪਰ ਸਾਰੀ ਉਮਰ ਐਸਾ ਵੈਸਾ ਕਰਨ ਵਾਲਾ ਅਖੀਰ ਤੇ ਗੁਰੂ ਦੇ ਕੰਮ ਆ ਜੇ ਨਾ, ਉਹਦੇ ਦਰਵਾਜ਼ੇ ਖੁੱਲ੍ਹ ਜਾਂਦੇ ਆ। ਸ਼ਹਾਦਤ ਦਾ ਇਤਨਾ ਵੱਡਾ ਰੁਤਬਾ। ਇਸ ਕਰਕੇ क्यों मौत से लरज़ते, ਕਹਿੰਦੇ ਮੌਤ ਤੋਂ ਕਿਉਂ ਕੰਬਦੇ? वो फरज़ंदे तेग थे, ਕਿਉਂਕਿ ਉਹ ਪੈਦਾ ਹੀ ਖੰਡੇ ਤੇ ਤਲਵਾਰ ਚੋਂ ਹੋਏ ਨੇ, ਸਰਬਲੋਹ ਦੇ ਬਾਟੇ ਚੋਂ ਪੈਦਾ ਹੋਏ ਨੇ। बेमिसाल ओ बेनज़ीर, तू सतगुरु हमारा है, वाहिगुरु के बाद तेरा ही सहारा है। हो काश सबको तुझको खुदा जितना प्यारा है, तेगों के साए में कहाँ दाता विसारा है। ਬੇਮਿਸਾਲ ਓ ਬੇਨਜ਼ੀਰ। ਬੇਮਿਸਾਲ ਕਹਿੰਦੇ ਆ ਜਿਹਦੀ ਡਬਲ ਕਾਪੀ ਨਾ ਹੋਵੇ, ਜਿਹਦੀ ਕੋਈ ਮਿਸਾਲ ਨਾ ਦਿੱਤੀ ਜਾ ਸਕੇ ਵੀ ਉਹ ਫਲਾਨੇ ਵਰਗਾ, ਉਹਨੂੰ ਕਹਿੰਦੇ ਆ ਬੇਮਿਸਾਲ। ਤੇ ਬੇਨਜ਼ੀਰ, ਜਿਹਦੀ ਕੋਈ ਐਗਜ਼ਾਮਪਲ, ਉਦਾਹਰਨ ਨਾ ਹੋਵੇ।
ਉਹਨੂੰ ਬੇਨਜ਼ੀਰ ਕਹਿੰਦੇ ਨੇ। ਤੂੰ ਸਤਿਗੁਰੂ ਹਮਾਰਾ ਹੈ। ਸਿੰਘ ਕਹਿੰਦੇ, ਸੱਚੇ ਪਾਤਸ਼ਾਹ, ਤੂੰ ਸਾਡਾ ਇਹੋ ਜਿਹਾ ਸੱਚਾ ਪਾਤਸ਼ਾਹ ਹੈ, ਜਿਹਦੀ ਨਾ ਮਿਸਾਲ ਹੈ, ਨਾ ਕੋਈ ਉਦਾਹਰਨ, ਵੀ ਕਹਿ ਦਈਏ ਉਹਦੇ ਵਰਗਾ। ਵਾਹਿਗੁਰੂ ਕੇ ਬਾਅਦ ਤੇਰਾ ਹੀ ਸਹਾਰਾ ਹੈ। ਸੱਚੇ ਪਾਤਸ਼ਾਹ, ਉਹ ਅਕਾਲ ਪੁਰਖ ਤੋਂ ਬਾਅਦ ਬਸ ਇੱਕ ਤੇਰਾ ਹੀ ਸਹਾਰਾ ਹੈ। ਹੁਣ ਸਭ ਦੀਆਂ ਢੇਰੀਆਂ ਢਹਿ ਗਈਆਂ ਨੇ। ਅੰਮ੍ਰਿਤ ਪੀਆ, ਸਤਿਗੁਰ ਦੀਆ, ਅਵਰ ਨਾ ਜਾਣਾ ਦੂਆ ਤੀਆ। ਹੁਣ ਦੂਜੇ ਤੀਜਿਆਂ ਦੀ ਕਨੌੜ ਚੱਕੀ ਗਈ। ਦੂਜਾ ਧਰਮ ਰਾਜਾ, ਤੀਜੇ ਜਮਦੂਤ। ਹੁਣ ਨਹੀਂ ਜਾਣਦੇ ਕਿਸੇ ਨੂੰ। ਅੰਮ੍ਰਿਤ ਪੀਵੈ ਅਮਰ ਸੋ ਹੋਏ, ਅਮਰ ਪਦਵੀ ਨੂੰ ਪ੍ਰਾਪਤ ਹੋ ਗਏ ਆ। ਕਹਿੰਦੇ, ਸੱਚੇ ਪਾਤਸ਼ਾਹ, ਵਾਹਿਗੁਰੂ ਤੋਂ ਬਾਅਦ ਸਾਨੂੰ ਤੁਹਾਡਾ ਹੀ ਆਸਰਾ ਹੈ। ਮਨੁੱਖਾਂ ਦੀ ਟੇਕ ਟੁੱਟ ਗਈ ਆ, ਮਨੁੱਖਾਂ ਨੇ ਹੀ ਧੋਖਾ ਕਰਿਆ। ਮਾਨੁਖ ਕੀ ਟੇਕ ਬਿਰਥੀ ਸਭ ਜਾਨ, ਕਿਉਂਕਿ ਦੇਵਨ ਕੋ ਏਕੈ ਭਗਵਾਨ। ਸਾਹਿਬ ਜੀ, ਅਸੀਂ ਜਾਣ ਲਿਆ, ਦਾਤਾਂ ਦੇਣ ਵਾਲੇ, ਕਿਸੇ ਦੀ ਲਾਜ ਇੱਜ਼ਤ ਪਤਿਆਬਰੋ ਰੱਖਣ ਵਾਲੇ ਤੁਸੀਂ ਹੋ। ਬਾਕੀ ਤੇ ਸਭ ਮੌਕਾ ਹੀ ਲੱਭਦੇ ਨੇ। ਪਰ ਸੱਚੇ ਪਾਤਸ਼ਾਹ, ਸਿੰਘ ਕਹਿ ਰਹੇ ਆ ਪਾਤਸ਼ਾਹ ਨੂੰ, ਕਹਿੰਦੇ, ਜਿਨ੍ਹਾਂ ਤੇ ਤੇਰੀ ਰਹਿਮਤ ਦਾ ਛਾਇਆ ਹੋਵੇ ਨਾ, ਇਹ ਜ਼ਫਰਨਾਮਾ ਸਾਹਿਬ 'ਚ ਲਿਖਿਆ, ਔਰੰਗਜ਼ੇਬ ਨੂੰ ਉਹ ਵੀ ਲਲਕਾਰ ਕੇ ਮਹਾਰਾਜ ਕਹਿੰਦੇ, ਔਰੰਗਜ਼ੇਬ, ਜਿਨ੍ਹਾਂ ਤੇ ਹਮਾਯੂੰ ਪੰਛੀ ਦੀ ਛਾਂ ਹੋਵੇ ਨਾ, ਆ ਘੁੱਗੀਆਂ, ਗਟਾਰਾਂ, ਕਾਂ ਉਹਦਾ ਕੱਖ ਨਹੀਂ ਵਿਗਾੜ ਸਕਦੇ। ਹਾਂ, ਚੈਂ ਚੈਂ ਭਾਵੇਂ ਕਰੀ ਜਾਣ ਆਸੇ ਪਾਸੇ, ਪਰ ਵਿਗਾੜ ਕੁਝ ਨਹੀਂ ਸਕਦੇ। ਇਸ ਕਰਕੇ ਸਿੰਘ ਕਹਿੰਦੇ, ਪਾਤਸ਼ਾਹ, ਅਕਾਲ ਪੁਰਖ ਤੋਂ ਬਾਅਦ ਚ ਅਗਰ ਕੋਈ ਹੈ ਤੇ ਤੁਸੀਂ ਹੋ। ਹੋ ਕਾਸ਼ ਸਭ ਕੋ ਤੁਝਕੋ ਖੁਦਾ ਜਿਤਨਾ ਪਿਆਰਾ ਹੈ, ਤੇਗੋਂ ਕੇ ਸਾਏ ਮੇਂ ਕਹਾਂ ਦਾਤਾ ਵਿਸਾਰਾ ਹੈ। ਕਹਿੰਦੇ, ਸਾਹਿਬ ਜੀ, ਜਿੰਨਾ ਇਹਨਾਂ ਨੂੰ ਆਪਣਾ ਅੱਲਾ ਪਿਆਰਾ ਹੈ ਨਾ, ਅੱਲਾ ਦੇ ਨਾਮ ਤੇ ਹੀ ਲੜਨ ਮਰਨ ਆਏ ਆ। ਤੇ ਸਾਹਿਬ ਜੀ, ਆ ਤੇਗਾਂ ਦੀ ਛਾਵੇਂ, ਆ ਤਲਵਾਰਾਂ ਦੇ ਛਾਵੇਂ ਅਸੀਂ ਤੁਹਾਨੂੰ ਨਹੀਂ ਭੁਲਾਇਆ। ਸਾਡੇ ਦਿਲਾਂ 'ਚ ਵਸਦੇ ਹੋ, ਸਾਡੀਆਂ ਰੂਹਾਂ 'ਚ ਵਸਦੇ ਹੋ, ਤੇ ਆ ਸਾਡੇ ਅੰਦਰ ਤੁਸੀਂ ਲੜ ਰਹੇ ਹੋ। तौहीद पर फिदा था तू, आली मुकाम था, तीरों के मींह में याद खुदा तेरा काम था। तौहीद पर फिदा था। ਤੌਹੀਦ ਕਹਿੰਦੇ ਆ ਪਰਮਾਤਮਾ ਦੇ ਇੱਕ ਹੋਣ ਦਾ ਭਾਵ, ਜਿਹਨੂੰ ਅਦਵੈਤ ਕਹਿੰਦੇ ਆ। ਵੀ ਅੰਦਰ ਇੱਕ ਇਹੋ ਜਿਹੀ ਅਵਸਥਾ ਬਣ ਜਾਣੀ ਕਿ ਏਕੋ ਹੈ ਭਾਈ ਏਕੋ ਹੈ, ਸਾਹਿਬ ਮੇਰਾ ਏਕੋ ਹੈ। ਇਹ ਚੀਜ਼ ਅੰਦਰ ਪੱਕੀ ਹੋ ਜਾਣੀ, ਉਹਨੂੰ ਤੌਹੀਦ ਕਹਿੰਦੇ ਆ। ਇਹਨੂੰ ਸ਼ਰਧਾ ਕਹਿੰਦੇ ਆ। ਫਿਦਾ, ਫਿਦਾ ਹੁੰਦਾ ਕੁਰਬਾਨ ਹੋ ਜਾਣਾ, ਕਿਸੇ ਤੇ ਆਸ਼ਿਕ ਹੋ ਕੇ ਉਹਦੇ ਲਈ ਲੁੱਟ ਪੱਟ ਜਾਣਾ, ਉਹਨੂੰ ਕਹਿੰਦੇ ਆ ਫਿਦਾ ਹੋ ਗਿਆ। ਤੂੰ ਆਲੀ ਮੁਕਾਮ ਥਾ, ਕਹਿੰਦੇ ਸਾਹਿਬ ਜੀ, ਤੇਰਾ ਮੁਕਾਮ, ਤੇਰਾ ਤਖਤ, ਵੱਡਾ ਤੇਰਾ ਦਰਬਾਰ, ਸੱਚਾ ਤੁਧ ਤਖਤ, ਸਿਰ ਸਾਹਾਂ ਪਾਤਸ਼ਾਹੋ, ਨਿਹਚਲ ਚੌਲ ਛੱਤ। ਸਾਹਿਬ ਜੀ, ਤੁਹਾਡਾ ਚਵਰ ਛਤਰ, ਤੁਹਾਡਾ ਤਖਤ ਸਦਾ ਹੀ ਸਲਾਮਤ ਤੇ ਵੱਡਾ ਰਹੇਗਾ।
ਤੀਰਾਂ ਦਾ ਮੀਂਹ ਵਰ ਰਿਹਾ, ਤੀਰੋਂ ਕੇ ਮੀਂਹ ਮੇਂ। ਕਣੀਆਂ ਦੇ ਮੀਂਹ 'ਚ ਤਾਂ ਅਸੀਂ ਸਾਰੇ ਹੀ ਨਹਾ ਲਈਦਾ, ਪਰ ਕਿਤੇ ਤੀਰਾਂ ਦਾ ਮੀਂਹ ਪੈਂਦਾ ਹੋਵੇ, ਉਹ ਨਜ਼ਾਰਾ ਕਿਹੋ ਜਿਹਾ ਹੋਵੇਗਾ? ਖਚਾ ਖਚ, ਛਪਾ ਛਪ ਆਵਾਜ਼ ਆਉਂਦੀ ਆ ਜਦੋਂ ਕਮਾਨਾਂ 'ਚੋਂ ਨਿਕਲਦੇ ਆ। ਜਿਵੇਂ ਕਰੁੰਡੀਏ ਫੁਕਾਰੇ ਮਾਰਦੇ ਨੇ ਨਾ, ਐਂ ਜਾਂਦੇ ਆ ਤੀਰ ਸ਼ੂਕਦੇ। ਤੀਰੋਂ ਕੇ ਮੀਂਹ ਮੇਂ ਯਾਦੇ ਖੁਦਾ ਤੇਰਾ ਕਾਮ ਹੈ। ਕਹਿੰਦੇ ਉੱਤੋਂ ਤੀਰਾਂ ਦਾ ਮੀਂਹ ਵਰ ਰਿਹਾ ਤੇ ਤੂੰ ਉਸ ਮੀਂਹ 'ਚ ਬੈਠਾ ਆਪਣੇ ਖੁਦਾ ਦੀ ਯਾਦ 'ਚ ਜੁੜਿਆ ਹੋਇਆ, ਸੱਚੇ ਪਾਤਸ਼ਾਹ ਤੇਰਾ ਹੀ ਆਸਰਾ ਹੈ।
ਯਾਦੇ ਅਕਾਲ ਪੁਰਖ ਕਾ ਸਭ ਕੋ ਸਬਕ ਦਿਆ, ਖੰਜਰ ਕੀ ਧਾਰ ਪਰ ਭੀ ਬਰਕ ਦਰ ਬਰਕ ਦਿਆ। ਕਰਕੇ ਅਮਲ ਸਿਖਾਇਆ ਜੋ ਮਜਮੂ ਅਦਕ ਦਿਆ, ਫਿਰ ਜ਼ਾਲਮੋਂ ਸੇ ਛੀਨ ਕੇ ਸਿੰਘੋਂ ਕੋ ਹੱਕ ਦਿਆ।
ਇਹ ਲੜਾਈ ਜ਼ਰ ਪੈਸੇ ਪਿੱਛੇ, ਜੋਰੂ ਇਸਤਰੀ ਪਿੱਛੇ, ਜ਼ਮੀਨ ਧਰਤੀ ਪਿੱਛੇ ਨਹੀਂ ਹੋਈ। ਇਹ ਲੜਾਈ ਹਰ ਗਰੀਬ ਤੇ ਮਜ਼ਲੂਮ ਦਾ ਬਣਦਾ ਹੱਕ ਦਿਵਾਉਣ ਪਿੱਛੇ ਹੋਈ। ਤੇ ਇਹੋ ਜਿਹੇ ਟਾਈਮ ਹਰ ਕੋਈ ਸਿਥਲ ਪੈ ਜਾਂਦਾ, ਘਬਰਾ ਜਾਂਦਾ। ਪਰ ਸਾਹਿਬ ਕੀ ਉਪਦੇਸ਼ ਦੇ ਰਹੇ ਨੇ? ਯਾਦੇ ਅਕਾਲ ਪੁਰਖ ਕਾ ਸਭ ਕੋ ਸਬਕ ਦਿਆ। ਕਹਿੰਦੇ ਭਾਈ, ਉਹ ਇੱਕ ਨੂੰ ਯਾਦ ਰੱਖੋ, ਉਹ ਇੱਕੋ ਹੀ ਸਭ ਦਾ ਆਸਰਾ, ਜਿਸ ਨੇ ਕੀੜਾ ਥਾਪ ਦੇ ਪਾਤਸ਼ਾਹੀ, ਲਸ਼ਕਰ ਕਰੇ ਸੁਆਹ। ਅੱਜ ਕਿੱਥੇ ਆ ਔਰੰਗਜ਼ੇਬ ਦਾ ਲਸ਼ਕਰ? ਤੇ ਆ ਪਾਤਸ਼ਾਹ ਦਾ ਲਸ਼ਕਰ ਅੱਜ ਵੀ ਗੱਜ ਰਿਹਾ, ਡੰਕੇ ਵਜਾ ਰਿਹਾ, ਲੰਗਰ ਦਰਬਾਰ ਸਜਾ ਕੇ ਬੈਠਾ ਹੋਇਆ। ਗੁਰੂ ਕਾ ਸਮੁੱਚਾ ਪਰਿਵਾਰ, ਸਮੂਹ ਦਲ ਪੰਥ ਮਿਸਲਾਂ ਅੱਜ ਵੀ ਸਲਾਮਤ ਨੇ ਤੇ ਅਕਾਲ ਅਕਾਲ ਜਪਾ ਰਹੇ ਨੇ ਦੁਨੀਆ ਨੂੰ। ਇਹੋ ਹੀ ਸਬਕ ਦਿੱਤਾ ਪਾਤਸ਼ਾਹ ਨੇ। ਕਹਿੰਦੇ ਜ਼ਿੰਦਗੀ 'ਚ ਤੁਹਾਡੇ ਤੇ ਕੈਸਾ ਵੀ ਸਮਾਂ ਬਣੇ, ਪਰ ਅਕਾਲ ਦੀ ਯਾਦ ਨੂੰ ਨਹੀਂ ਭੁਲਾਉਣਾ। ਉਹ ਸਭ ਕੁਝ ਸੈੱਟ ਕਰ ਦਿੰਦਾ, ਉਹ ਸਭ ਦਾ ਹੱਲ ਕਰ ਦਿੰਦਾ, ਲਸ਼ਕਰਾਂ ਨੂੰ ਸੁਆਹ ਕਰ ਦਿੰਦਾ। ਬਸ ਧੀਰਜ ਤੇ ਧਰਮ ਨੂੰ ਸਾਂਭੀ ਰੱਖੋ।